ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦੇ ਆ। ਇੱਕ ਛੋਟੇ ਫਾਰਮ 'ਤੇ ਵੀਡੀਓ ਕਵਰ ਕਰ ਰਹੇ ਆ। ਫਾਰਮ ਦੀ ਖਾਸੀਅਤ ਤੁਹਾਨੂੰ ਦੱਸ ਦਿੰਨਾ, ਬਾਈ ਦਾ ਜਿਹੜਾ ਸੈਟਅਪ ਆ, ਜਗ੍ਹਾ ਥੋੜੀ ਆ ਜੀ, ਸੈਟਅਪ ਬਹੁਤ ਵਧੀਆ ਕੀਤਾ ਵਾ। ਨਗ ਵੀ ਬਾਈ ਕੋਲ ਕੁਛ ਕੁ ਹੀ ਹੁੰਦੇ ਆ, ਜ਼ਿਆਦਾ ਨਗ ਨਹੀਂ ਹੁੰਦੇਗੇ, ਪਰ ਜਿਹੜਾ ਸੈਟਅਪ ਆ ਥੋੜੇ ਥਾਂ ਨੂੰ ਕਵਰ ਕਰਕੇ ਬਹੁਤ ਵਧੀਆ ਕੀਤਾ ਵਾ, ਜਾਣੀ 10 ਕੁ ਗਾਈਆਂ ਇਹ 'ਚ ਆਰਾਮ ਨਾਲ ਰਹਿ ਸਕਦੀਆਂ। ਜਿਹੜਾ ਇਹ ਸਕਰੀਨ ਤੇ ਦੋ ਗਾਈਆਂ ਦੇਖ ਰਹੇ ਆ, ਇਹ ਬਾਈ ਹੁਣਾਂ ਦੀਆਂ ਸੇਲ ਨੇ। ਬਾਈ ਕੁਛ ਕੁ ਪਸ਼ੂ ਬਾਈ ਦੱਸਦਾ, ਆਫ ਕੈਮਰਾ ਗੱਲਬਾਤ ਹੋਈ ਆ ਕਿ ਆਪਾਂ ਤੋਕੜ ਲੈ ਆਈਦੇ ਆ, ਨਾਲੇ ਤਾਂ ਦੁੱਧ ਲੈ ਲਈਦਾ ਤੇ ਨਾਲੇ ਬਾਅਦ ਚੋਂ ਗੱਭਣ ਹੋਣ ਤੋਂ ਬਾਅਦ ਆਪਾਂ ਸੇਲ ਕਰ ਦਿੰਦੇ ਆ। ਜ਼ਿਆਦਾ ਨੀ ਗਾ, ਕੁਛ ਬਾਈ ਦੇ ਘਰ ਦੀਆਂ ਪੱਕੇ ਪਸ਼ੂ ਵੀ ਰੱਖੇ ਹੋਏ ਆ। ਜਿਹੜੇ ਸਕਰੀਨ ਤੇ ਦੇਖ ਰਹੇ ਹੋ ਇਹ ਸੇਲ ਆ, ਇੱਕ ਤੋਕੜ ਗੱਭਣ ਆ ਜੀ ਤੇ ਇੱਕ ਗੱਭਣ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਸੁਖਦੀਪ ਸਿੰਘ ਆ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
6239602061।
ਇੱਕ ਵਾਰੀ ਹੋਰ ਦੱਸ ਦਿਓ।
6239602061।
ਠੀਕ ਆ ਬਾਈ, ਇੱਕ ਨੰਬਰ ਤੋਂ ਬਾਈ ਤੋਕੜ ਗੱਭਣ ਤੋਂ ਸ਼ੁਰੂ ਕਰ ਲੈਂਦੇ। ਸੂਆ ਕਿੰਨਵਾਂ ਸੂਈ ਵੀ ਹੈ ਜੀ?
ਬਾਈ ਆਪਣੀ ਲਿਆਂਦੀ ਵੀ ਆ।
ਠੀਕ ਆ ਜੀ।
ਸੂਆ ਤੀਜਾ ਕੁ ਹੋਊਗਾ, ਬਾਕੀ ਅਗਲਾ ਆਪਦੀ ਸਮਝ ਨਾਲ ਲੈ ਲੇ।
ਠੀਕ ਆ, ਹੁਣ ਤੀਜੇ ਸੂਏ ਸੂਗੀ ਜੀ?
ਹਾਂ ਵੀਰੇ, ਤੀਜੇ ਸੂਏ ਸੂਗੀ।
ਠੀਕ ਆ ਬਾਈ, ਕਿੰਨੇ ਟਾਈਮ ਦੀ ਗੱਭਣ ਆ ਜੀ?
ਇਹ ਵੀਰੇ 2 ਮਹੀਨਿਆਂ ਦੀ ਪੂਰੀ ਗੱਭਣ ਆ ਪ੍ਰੋਪਰ। ਆਪਾਂ ਡੇਟ ਸਹੀ ਟਾਈਮ ਤੇ ਡੇਟ ਦੇਵਾਂਗੇ ਲਿਖ ਕੇ ਬੰਦੇ ਨੂੰ।
ਠੀਕ ਆ ਬਾਈ।
ਠੀਕ ਆ।
ਤੇ ਸੀਮਨ ਕਿਹੜਾ ਲੱਗਿਆ?
ਸੀਮਨ ਬਾਈ ABS ਦਾ ਇਹ ਸਨੋਮੈਨ ਤੋਂ ਗੱਭਣ ਆ।
ਸੈਕਸਡ ਵਾਲਾ ਜੀ?
ਸੈਕਸਡ ਤੋਂ ਵੀਰੇ।
ਸੈਕਸਡ ਸੀਮਨ ਤੋਂ।
ਆਪਣਾ ਆਪ ਦਾ ਟੀਕਾ ਭਰਾਇਆ ਵਾ ਬਾਈ।
ਠੀਕ ਆ ਜੀ।
ਸਟਰਾ ਵੀ ਦੇ ਦਾਂਗੇ ਨਾਲ।
ਸਟਰਾ ਵੀ ਦੇ ਦਾਂਗੇ, ਯਾਨੀ ਰਿਕਾਰਡ ਆਪਾਂ ਨੂੰ ਠੀਕ ਆ ਬਾਈ, ਜਦੋਂ ਇਹ ਲੈ ਕੇ ਆਂਦੀ ਸੀ ਉਦੋਂ ਕਿੰਨਾ ਟਾਈਮ ਹੋ ਗਿਆ ਸੀ ਸੂਈ ਨੂੰ?
ਫੁੱਲ, ਹਾਂ ਵੀਰੇ। ਬਾਈ ਆਪਾਂ ਨੂੰ ਨਹੀਂ ਪਤਾ ਕਿੰਨਾ ਕੋਈ।
ਦੁੱਧ ਕਿੰਨਾ ਤਿਆਰ ਸੀ ਜਦੋਂ ਲਿਆਂਦੀ ਸੀ?
ਦੁੱਧ ਬਾਈ 12 ਕਿਲੋ ਸੀ। ਜਦੋਂ ਲਿਆਂਦੀ ਸੀ।
ਠੀਕ ਹੈ ਜੀ। ਅੰਦਾਜ਼ਾ ਕਿੰਨਾ ਕੁ ਪਾਜੂ ਜੀ ਦੁੱਧ ਇਹ?
ਅੰਦਾਜ਼ਾ ਬਾਈ 24-25 ਕਿਲੋ ਤਾਂ ਪਾਉਣਾ ਚਾਹੀਦਾ ਐਡੀ ਵੈੜ ਨੂੰ।
ਬਰੀਡ ਚੰਗੀ ਹੈ।
ਹਾਂ, ਚੰਗੀ ਬਰੀਡ।
ਜਿਹੜਾ ਇਹਦਾ ਆਪ ਦਾ ਰਿਕਾਰਡ ਕੋਈ ਨਹੀਂ?
ਨਹੀਂ ਬਾਈ, ਆਪ ਦਾ ਰਿਕਾਰਡ ਕੋਈ ਨਹੀਂ, ਜਿਹੜਾ AI ਕੀਤੀ ਆ ਉਹਦੀ ਆਪਣੀ ਫੁੱਲ ਰਿਕਾਰਡ ਆ ਆਪਣੇ ਕੋਲ।
ਠੀਕ ਆ ਬਾਈ, ਤੋਰ ਕੇ ਦਿਖਾ ਦੇ ਵੀ ਥੋੜਾ ਜਿਹਾ। ਨਗੀਨਾ ਪੀਸ ਹੀ ਆ ਜੀ, ਫੁੱਲ ਵੱਡੇ ਕੱਦ ਕਾਠ ਦਾ, ਫੁੱਲ ਚੰਗੀ ਬਰੀਡ ਦੀ ਆ ਜੀ। ਬਾਈ ਕਹਿੰਦਾ ਆਪਾਂ ਤੋਕੜ ਲਿਆਂਦੀ ਸੀਗੀ ਜੀ, ਹੁਣ 2 ਮਹੀਨਿਆਂ ਦੀ ਚੈੱਕ ਪਾਸ ਆ। ਦੁੱਧ ਬਿਲਕੁਲ ਡਰਾਈ ਆ ਜੀ?
ਬਿਲਕੁਲ ਡਰਾਈ ਆ ਵੀਰੇ।
ਠੀਕ ਆ ਬਾਈ।
ਟਿਊਬਾਂ ਭਰੀਆਂ ਹੋਈਆਂ ਆਪਣੀਆਂ ਬਾਈ।
ਠੀਕ ਆ ਜੀ, ਟਿਊਬਾਂ ਭਰਤੀਆਂ ਸੀ?
ਹਾਂ, ਹਾਂ, ਹਾਂ।
ਠੀਕ ਆ, ਯਾਨੀ ਕੋਈ ਥਣਾਂ ਨੂੰ ਨੀ ਕੋਈ ਠੀਕ ਹੈ ਜੀ, ਇਹ ਵੀ ਫਾਰਮ ਦੀ ਖਾਸੀਅਤ ਹੋ ਜਾਂਦੀ ਹੈ ਕਿ ਜਿਹੜੇ ਰੱਖ ਰਖਾਅ ਉਹ ਸਹੀ ਤਰੀਕੇ ਨਾਲ ਹੁੰਦਾ।
ਨਾ, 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 ਨਾ ਬਾਈ।
ਬਾਈ ਕਹਿੰਦਾ ਆਪਾਂ ਟਿਊਬਾਂ ਭਰਤੀਆਂ ਸੀ ਥਣਾਂ 'ਚ, 2 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਸਪੈਸ਼ਲ ਬੇਨਤੀ ਆ ਕਿ ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਓ। ਸੈਕਸਡ ਸੀਮਨ ਸਨੋਮੈਨ ਤੋਂ ਗੱਭਣ ਆ, ਜਿਹਦਾ ਰਿਕਾਰਡ ਤੁਹਾਨੂੰ ਪ੍ਰੋਪਰ ਮਿਲ ਜੂਗਾ। ਜਿਹੜੇ ਹਿਸਾਬ ਨਾਲ ਬਰੀਡ ਆ, ਵਜਨ ਆ, 24-25 ਕਿਲੋ ਦੁੱਧ, ਕੋਈ ਬਾਹਲਾ ਨਹੀਂ, ਨਗੀਨਾ ਪੀਸ ਆ ਜੀ। ਬਾਕੀ ਬਾਈ ਦੀ ਸਾਂਭ ਸੰਭਾਲ ਵੀ ਚੰਗੀ ਆ, ਤੁਹਾਨੂੰ ਦਿੱਖ ਦੇਸੀ ਰਹੀ ਆ, ਪੂਰੀ ਸੰਭੀ ਪਲੀ ਹੈਵੀ ਬੋਡੀ weight ਦੀ ਆ ਜੀ। ਦੁੱਧੋਂ ਇਸ ਵਕਤ ਬਿਲਕੁਲ ਡਰਾਈ ਆ। ਮੁੱਲ ਬਾਈ
ਮੁੱਲ ਬਾਈ 30,000 ਰੁਪਏ ਦੇ ਦਾਂਗੇ।
ਹੋ ਜੂ ਮਾਨਤਾ?
ਹਾਂ, ਕਰ ਦਾਂਗੇ ਬਾਈ।
ਠੀਕ ਆ ਜੀ, ਜਮਾ ਛੋਟਾ ਮੁੱਲ ਆ, ਜੇ ਕਿਸੇ ਵੀਰ ਨੇ ਥੋੜੇ ਮੁੱਲ 'ਚ।
ਇਹ ਤਾਂ ਬਾਈ ਵੱਛੀ ਦਾ ਰੇਟ ਹੀ ਆ, ਮਤਲਬ ਸੈਕਸਡ ਲੱਗਾ ਗਾ।
ਸਹੀ ਗੱਲ, ਸੈਕਸਰ ਲੱਗਿਆ। ਬਾਕੀ ਵੀਰੇ ਜਿਹੜੀ ਵੱਛੀ ਤਿਆਰ ਕਰਨ ਤੇ ਗਾਂ ਤਿਆਰ ਕਰਨ ਤੇ ਬਹੁਤ ਫਰਕ ਆ।
ਹਾਂ
ਇਹਨੇ ਹੋ ਵੀ ਛੇਤੀ ਜਾਣਾ, ਦੁੱਧ ਵੀ ਚੰਗਾ ਬਾਈ ਪਾ ਜੂਗੀ।
ਹਾਂ ਹਾਂ, ਬਾਕੀ ਬਾਈ 7 ਮਹੀਨੇ ਰਹਿ ਗਏ ਆ।
ਮਹੀਨੇ 7 ਹੀ ਰਹਿ ਗਏ, ਦਿਨ ਤਾਂ ਘਟੀ ਜਾਂਦੇ ਆ ਜੀ, ਰੋਜ਼ ਘਟਣਾ ਹੀ ਆ।
ਹਾਂ, ਘਟੀ ਜਾਂਦੀ।
ਮੇਨ ਗੱਲ ਆ ਬੱਚਾ ਤੁਹਾਨੂੰ ਚੰਗਾ ਮਿਲ ਜਾਣਾ, ਗਾਂ ਬਰੀਡ ਤਿਆਰ ਹੋ ਜਾਣੀ। 30,000 ਚੋਂ ਮਾਣ ਤਾਣ ਹੋ ਜਾਊਗਾ, ਜਿਹਨੂੰ ਜਚੂਗੀ ਨੰਬਰ ਸਕਰੀਨ ਤੇ ਚੱਲਦਾ ਰਹਿਣਾ। 2 ਨੰਬਰ ਇਹ ਵੀ ਬਈ ਆਪਣੀ ਲਿਆਂਦੀ ਵੀ ਹੈ ਜੀ।
ਹਾਂ ਵੀਰੇ, ਇਹ ਵੀ ਲਿਆਂਦੀ।
ਠੀਕ ਆ ਬਾਈ, ਤੇ ਕਿੰਨੇ ਟਾਈਮ ਦੀ ਗੱਭਣ ਆ?
ਇਹ ਬਾਈ 15 ਦਿਨ ਕੱਚੀ ਆ।
15 ਦਿਨਾਂ ਦੀ ਕੱਚੀ।
ਹਾਂ,
ਠੀਕ ਆ, ਤੇ ਇਹਦੇ ਕਿ ਬਾਈ ਕਿਹੜਾ ਸੀਮਨ ਲੱਗਿਆ?
ਇਹਦੇ ਬਾਈ ਰੇਡੀਓ ਲੱਗਾ ABS ਦਾ, ਸੈਕਸਡ ਆ ਵੀਰੇ।
ABS ਦਾ, ਉਹ ਵੀ ਸੈਕਸਡ ਆ ਜੀ। ਠੀਕ ਆ ਬਾਈ, ਤੇ ਇਹਦਾ ਦੁੱਧ ਰਿਕਾਰਡ ਕੀ ਹੈ ਜੀ?
ਇਹ ਵੀ ਵੀਰੇ ਆਪਾਂ ਤੋਕੜੀ ਲਿਆਂਦੀ ਸੀਗੀ, ਮਤਲਬ ਕਾਫੀ ਟਾਈਮ ਦੀ ਸੂਈ ਵੀ ਸੀ ਵੈੜ ਵੀਰੇ।
ਇਹ ਵੀ ਤੋਕੜੀ। ਠੀਕ ਆ ਜੀ,
ਤੇ ਆਪਾਂ ਵੀਰੇ ਪਹਿਲੀ ਵਾਰੀ ਟੀਕਾ ਭਰਾਇਆ, ਪਹਿਲੀ ਵਾਰੀ ਭਰਾਇਆ ਵੀ ਸੈਕਸਡ ਆ ਤੇ ਪਹਿਲੀ ਵਾਰੀ ਗੱਭਣ ਹੋਈ ਆ।
ਠੀਕ ਆ ਜੀ,
ਡਾਕਟਰ ਸ਼ੰਮੀ ਦੀ ਗੱਭਣ ਕੀਤੀ ਵਾ, ਮੋਗੇ ਦੇ ਵਿੱਚ ਖਾਸ ਆ ਬੰਦਾ ਉਹ, ਡਾਕਟਰ ਸ਼ੰਮੀ ਮੋਗੇ ਆਉਂਦਾ।
ਠੀਕ ਆ ਜੀ, ਸੀਨੀਅਰ ਡਾਕਟਰ ਆ ਜੀ।
ਹਾਂ, ਨਹੀਂ ਮਤਲਬ ਸੀਨੀਅਰ ਵੀ ਕਹਿ ਸਕਦੇ ਹਾਂ, ਚਲੋ ਜਿਹਨੂੰ ਇੱਛਾ ਆਪਦੀ, ਪਰ ਮਤਲਬ ਤਕਰੀਬਨ ਬਹੁਤ ਸੁਲਝਿਆ ਹੋਇਆ ਬੰਦਾ, ਤਜਰਬੇਦਾਰ ਬੰਦਾ।
ਠੀਕ ਆ, ਹਾਂਜੀ, ਤਜਰਬੇਕਾਰ ਕਹਿ ਸਕਦਾ ਆਪਾਂ, ਤਜਰਬੇਕਾਰ ਡਾਕਟਰ ਕਹਿ ਸਕਦੇ।
ਹਾਂ ਹਾਂ ਹਾਂ, ਆਪਾਂ ਮਤਲਬ ਇਹ ਆਈ ਉਹ ਤਾਂ ਕਰਾਉਣੇ ਪਿਆ ਕਿ ਮੋਗੇ ਜ਼ਿਲ੍ਹੇ ਦੇ ਬੰਦੇ ਨੂੰ ਤਾਂ ਜਾਣਦੇ ਹੀ ਹੋਣਗੇ ਉਹਨੂੰ, ਤੇ ਕੋਈ ਵੀ ਬੰਦਾ ਪਤਾ ਵੀ ਕਰ ਸਕਦਾ।
ਹਾਂਜੀ, ਬਾਕੀ ਰਿਕਾਰਡ ਆਪਾਂ ਦੇਵਾਂਗੇ।
ਹਾਂ, ਰਿਕਾਰਡ ਆਪਾਂ ਦੇਵਾਂਗੇ ਵੀਰੇ।
ਠੀਕ ਆ, ਥਣਾਂ ਦੀ ਡਨ ਆ ਬਾਈ।
ਹਾਂ, ਟਿਊਬਾਂ ਭਰੀਆਂ ਹੋਈਆਂ ਵੀਰੇ ਇਹਦੇ, ਇਹਨਾਂ ਦੇ ਵੀ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਠੀਕ ਆ ਬਾਈ, ਇਹਦੇ ਵੀ ਟਿਊਬਾਂ ਬਾਈ ਕਹਿੰਦਾ ਭਰੀਆਂ ਵੀਆਂ। ਸੂਆ ਬਾਈ ਕਿੰਨਵਾਂ ਸੂੰਦੀ ਆ ਇਹ?
ਸੂਆ ਵੀਰੇ ਦੂਜਾ।
ਦੂਜਾ, ਪਹਿਲਾ ਸੂਆ ਸੂਈ ਵੀ ਆ। ਠੀਕ ਆ, ਸੂਆ ਦੂਜਾ ਸੂੰਦੀ ਆ।
ਹਾਂ, ਪਹਿਲਾ ਸੂਆ।
ਹਾਈਟ ਚੈੱਕ ਕਰੋ ਜੀ, ਦੋਨਾਂ ਦੀ ਹਾਈਟ ਫੁੱਲ ਚੰਗੀ ਆ। ਡੇਟ ਮੁਤਾਬਕ ਦਿਨ 15 ਪਏ ਆ ਜੀ ਇਹਦੇ। 15 ਦਿਨਾਂ ਤੱਕ ਤਾਂ ਪੂਰਾ ਟੌਪ ਦਾ ਤੇ ਸੋਹਣਾ ਹਵਾਨਾ ਤਿਆਰ ਕਰੂਗੀ,
26-27 ਕਿਲੋ ਦਾ ਵੀਰੇ ਪਹਿਲਾਂ ਦਾ ਪਾਇਆ ਵਾ ਆਪਾਂ ਜੀ ਥੱਲੇ ਇਹ।
ਕੋਈ ਸ਼ੱਕ ਨਹੀਂ ਬਾਈ।
ਬਸ
ਬਰੀਡ ਦੱਸਦੀ ਆ ਬਾਈ ਦਿੱਤਾ ਹੋਊਗਾ, ਕੋਈ ਬਾਹਲਾ ਨਹੀਂ ਐਡੀ ਨੂੰ। ਦੁੱਧ ਐਗਤੀਆਰ ਵੀ ਖੁੱਲਾ ਪਾਜੂ, ਥੋੜੀਆਂ ਕਰਮ ਵਾਲੀਆਂ ਖੁੱਲੀਆਂ ਰਹਿੰਦੀਆਂ ਕਰਕੇ ਨਾ ਤੇ ਡਰਦੀਆਂ, ਕੋਈ ਗੱਲ ਨਹੀਂ ਬਾਈ ਛੱਡ ਦੋ। ਤੇ ਥਣਾਂ ਦੇ ਸਾਈਜ਼ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਦੇ ਹਾਂ, ਕੋਈ ਫੋਟ ਨਹੀਂ, ਸ਼ਾਖ ਨਹੀਂ ਗੀ, ਸੀਲ ਸਲੱਗ ਪੂਰੀ ਆ ਜੀ।
ਨਹੀਂ ਆਏ ਕੋਈ ਚੱਕਰ ਨਹੀਂ, ਠੰਡੀ ਹੀਰਾ ਬਾਈ ਜਮਾ।
ਫਿਰ ਬਾਈ ਮਸ਼ੀਨ ਤੇ ਚੋਨੇ ਆ ਜੀ।
ਹਾਂ ਬਾਈ, ਮਸ਼ੀਨ।
ਠੀਕ ਆ ਜੀ, ਸੀਲ ਸਲੱਗ ਚੈੱਕ ਕਰ ਲਓ, ਚਾਰ ਹੀ ਥਣ ਆ। ਤਿਆਰੀ ਹੁਣ ਵੀ ਚੰਗੀ ਆ, ਇੱਕ ਹਿਸਾਬ ਦੀ ਸਟਾਰਟ ਹੀ ਆ ਤਿਆਰੀ। 15 ਦਿਨਾਂ ਤੱਕ ਤਾਂ ਪੂਰਾ ਸੋਹਣਾ ਤੇ ਟੌਪ ਦਾ ਹਵਾਨਾ ਤਿਆਰ ਕਰੂਗੀ। ਇਹਦਾ ਮੁੱਲ ਬਈ ਅੱਜ ਦਾ
1.15 ਦੀ ਦੇ ਦਾਂਗੇ ਵੀਰੇ।
ਹੋ ਜੂ ਮਾਨਤਾ?
ਹਾਂ, ਮਾਨਤਾ ਤਾਂ ਕਰਦਾ ਵੀਰੇ।
ਠੀਕ ਹੈ ਜੀ, ਅੱਜ ਦਾ ਮੁੱਲ 1,15,000 ਰੁਪਈਆ। ਜਿਹਨੂੰ ਜਚੂਗੀ ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਹੋ। ਧੰਨਵਾਦ।